ਸਹਿਸ ਤਵ ਨੈਣ ਨਨ ਨੈਣ ਕੈ ਤੋਹਿ ਕੋ, ਸਹਿਸ ਮੂਰਤ ਨੰਨਾ ਏਕ ਤੋਹੀ। ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਿਸ ਤਵ ਗੰਧ ਇਵ ਚੁਲਤ ਮੋਹੀ। ਤੇਰੇ ਸਰੋਤ ਦਾ, ਤੇਰੇ ਸ਼ਬਦ ਦਾ ਅੰਤ ਕੋਈ ਨਹੀਂ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣੈ ਦੇਣ ਨਾ ਅੰਤ, ਅੰਤ ਨਾ ਵੇਖਣ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ। ਇਹ ਜਿੰਨੇ ਨੰਨੇ ਆਏ ਨੇ ਗੁਰਮੁਖੋ, ਕੰਨੇ ਤੋਂ ਰਹਿਤ ਨੇ, ਕੰਨਾ ਨਹੀਂ ਨਾਲ, ਮੁਕਤੇ ਨੇ, ਨਾ ਨਹੀਂ। ਮਹਾਰਾਜ ਫਿਰ ਬੇਨਤੀ ਕਰਾਂਗਾ, ਅੰਤ ਨਾ ਜਾਪੈ, ਇਸ ਗੱਲ ਦਾ ਵੀ ਅੰਤ ਜਾਪਦਾ ਨਹੀਂ, ਪਤਾ ਨਹੀਂ ਲੱਗਦਾ। ਕਿਆ ਕਿਆ ਦਰ ਤੇ ਕੀ, ਮਨ ਦੇ ਨੰਨੇ ਨੂੰ ਸਿਹਾਰੀ ਲੱਗੀ ਏ ਮਨ ਵਿੱਚ, ਤੇ ਮੰਤ ਦਾ ਅਰਥ ਹੈ ਮੰਤਰ। ਤੇਰੇ ਮਨ ਵਿੱਚ ਵਾਹਿਗੁਰੂ ਕੀ ਫੁਰਨਾ ਹੈ, ਕਿਸੇ ਨੂੰ ਕੋਈ ਬੰਦਾ ਨਹੀਂ ਕਿ ਸ਼ਾਮ ਤੱਕ ਤੂੰ ਕੀ ਕਰ ਦੇਣਾ ਹੈ। ਫਿਰ ਬੇਨਤੀ, ਤੇਰੇ ਅੰਦਰ ਦੇ ਮੰਤ ਨੂੰ, ਉਂਝ ਵੈਸੇ ਮੰਤ ਦਾ ਅਰਥ ਸਲਾਹ ਵੀ ਹੁੰਦਾ, ਮੰਤ ਦਾ ਅਰਥ ਜੋ ਕੁਝ ਉਹਦੇ ਚ ਆ ਰਿਹਾ ਹੈ, ਕਿਸੇ ਨੂੰ ਕੀ ਪਤਾ ਉਹਨੇ ਕੀ ਕਰ ਦੇਣਾ। ਮਹਾਰਾਜ ਕਹਿ ਰਹੇ ਨੇ ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ, ਤੇਰੇ ਕੋਈ ਪਤਾ ਨਹੀਂ ਕੀ ਕਰ ਦੇਣਾ। ਪੇਖਾਰੀ ਜਲ ਤੇ ਥਲ ਕਰ, ਥਲ ਤੇ ਕੂਵਾਂ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੈ ਆਕਾਸ਼ ਗਿਰਾਵੈ। ਪੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ, ਖਲ ਮੂਰਖ ਤੇ ਪੰਡਿਤ ਕਰਬੋ, ਪੰਡਤ ਤੇ ਮੁਗਧਾਰੀ। ਕੀ ਪਤਾ ਚੰਗਾ ਭਲਾ ਬੰਦਾ ਬੈਠਾ। ਮੈਂ ਫਿਰ ਬੇਨਤੀ ਕਰਾਂ, ਆਪਾਂ ਨੂੰ ਸੱਚੀ ਜੇ ਕੋਈ ਪਤਾ ਹੈ ਕਿ ਸ਼ਾਮ ਤੱਕ ਸਾਡੇ ਨਾਲ ਕੀ ਵਾਪਰ ਜਾਣਾ? ਉਹ ਕਿਸੇ ਨੂੰ ਦੱਸਦਾ ਨਹੀਂ। ਬਿਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੈ ਕਰੈ। ਉਹ ਜੋ ਕੁਝ ਕਰਦਾ ਆਪਣੇ ਫੈਸਲੇ ਆਪ ਲੈਂਦਾ, ਕਿਸੇ ਦੂਜੇ ਨੂੰ ਬੁਲਾ ਕੇ ਦੱਸਦਾ ਨਹੀਂ ਮੇਰੇ ਮਨ 'ਚ ਇਹ ਹੈ ਨਾ। ਉਹ ਬੇਪਰਵਾਹ, ਕਿਸੇ ਦੀ ਸਲਾਹ ਨਹੀਂ ਲੈਂਦਾ। ਬਿਓ ਪੂਛ ਨਾ ਮਸਲਤ, ਮੈਂ ਫਿਰ ਕਰਾਂ, ਕਿਸੇ ਦੀ ਸਲਾਹ ਹੀ ਨਹੀਂ ਲੈਂਦਾ, ਉਹ ਮੀਟਿੰਗਾਂ ਨਹੀਂ ਕਰਦਾ। ਇਸੇ ਕਰਕੇ ਗੁਰੂ ਜੀ ਨੇ ਇੱਕ ਸ਼ਬਦ ਵਰਤਿਆ, ਇਹਦੇ ਨਾਲ ਸੰਬੰਧਿਤ ਤਾਂ ਨਹੀਂ ਪਰ ਉਹਦਾ ਆਪਾ ਇੱਕ ਬਚਨ ਕਹੇ, ਹਮ ਭੀਖ ਕੀ ਭੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ। ਗੁਰੂ ਅਮਰਦਾਸ ਦਾ ਬਚਨ ਹੈ ਸੋਰਠ ਰਾਗ 'ਚ। ਸੱਚੇ ਪਾਤਸ਼ਾਹ ਕਹਿੰਦੇ ਆ ਅਸੀਂ ਭਿਖਾਰੀ ਹਾਂ, ਤੂੰ ਦਾਨ ਦੇਣ ਵਾਲਾ ਹੈ। ਤੇ ਅਗਲੀ ਗੱਲ ਬੜੀ ਕਮਾਲ ਦੀ ਕਰ ਦਿੱਤੀ। ਆਮ ਤੌਰ ਤੇ ਕੋਈ ਮੁਲਕ ਹੋਵੇ ਨਾ, ਪਰ ਜਿੱਥੇ ਹਾਕਮ ਡਿਕਟੇਟਰ ਵੀ ਹੈ ਨਾ, ਉਹ ਵੀ ਕਈ ਵਾਰੀ ਕਈ ਬੰਦੇ ਨੇੜੇ ਰਾਜਦਾਰ ਰੱਖਦਾ ਵੀ ਮੈਂ ਫਲਾਣਾ ਕੰਮ ਕਰਨਾ, ਤੁਹਾਡੀ ਕੀ ਸਲਾਹ ਹੈ? ਬੜੇ ਵੱਡੇ ਵੱਡੇ ਆ ਮੁਲਕ ਸਾਰੇ ਸਲਾਹਗੀਰਾਂ ਨਾਲ ਹੀ ਚੱਲਦੇ ਪਏ ਆ, ਸਲਾਹ ਵਾਲਿਆਂ ਦੀ। ਸੱਚੀ ਜੇ ਸਲਾਹਗੀਰ ਚੰਗੇ ਹੋਣ ਤੇ ਰਾਜਾ ਗੱਲ ਸਿਰੇ ਲਾ ਦਿੰਦਾ ਹੈ, ਜੇ ਸਲਾਹਗੀਰ ਬੇਈਮਾਨ ਹੋਣ ਤੇ ਚੰਗੇ ਨੂੰ ਵੀ ਡੋਬ ਦਿੰਦੇ ਆ। ਅੰਦਰ ਵਾਲਾ ਮਨ ਵੀ ਰੱਬ ਦੀ ਜੋਤ ਏ। ਜੇ ਸਲਾਹਗੀਰ ਸਤ ਸੰਤੋਖ ਦਇਆ ਧਰਮ ਹੋ ਜਾਏ, ਇਹ ਮਨ ਰੱਬ ਨਾਲ ਜੁੜ ਜਾਏਗਾ। ਜੇ ਕਾਮ ਕ੍ਰੋਧ ਲੋਭ ਮੋਹ ਸਲਾਹਗਾਰ ਹੋ ਜਾਣ ਤੇ ਡੋਬ ਰੱਖ ਜਾਣਗੇ। ਮਹਾਰਾਜ ਨੇ ਕਿਹਾ ਲਬ ਪਾਪ ਦੋਇ ਰਾਜਾ ਮਹਿਤਾ ਕੂੜ ਹੋਵਾ ਸਿਕਦਾਰ, ਕਾਮ ਨੇਬ ਸਦ ਪੁੱਛੀਐ ਬਹਿ ਬਹਿ ਕਰੈ ਵਿਚਾਰ। ਇਹ ਪ੍ਰਕਰਨ ਇਹ ਨਹੀਂ ਪਰ ਸਲਾਹਕਾਰ ਨੇ ਨਾ। ਗੁਰੂ ਜੀ ਕਹਿੰਦੇ ਨੇ ਤੂੰ ਨਿਜ ਪਤ ਹੈ ਦਾਤਾ। ਕੋਈ ਵੀ ਕੋਈ ਕੰਮ ਕਰਦਾ, ਸਲਾਹ ਲੈਂਦਾ, ਮੈਂ ਕਰਾਂ ਕਿ ਨਾ? ਕਹਿੰਦੇ ਨੇ ਵਾਹਿਗੁਰੂ ਅਸੀਂ ਮੰਗਣ ਆਏ ਆ, ਤੈਨੂੰ ਮੀਟਿੰਗ ਬੁਲਾ ਕੇ ਸੱਦਣ ਦੀ ਲੋੜ ਨਹੀਂ ਵੀ ਇਹਦੀ ਮਦਦ ਕਰਦਿਆਂ ਕਿ ਨਾ। ਨਿਜ ਪਤ ਦਾ ਅਰਥ ਹੈ ਤੂੰ ਆਪਣੇ ਆਪੇ ਦਾ ਆਪ ਮਾਲਕ ਹੈ, ਤੂੰ ਕਿਸੇ ਨੂੰ ਕਹਿੰਦਾ ਨਹੀਂ ਕਿ ਮੈਨੂੰ ਸਲਾਹ ਦਿਓ। ਇਹ ਗੁਰੂ ਜੀ ਕਹਿ ਰਿਹਾ ਅੰਤ ਨਾ ਜਾਪੈ ਕਿਆ ਮਨ ਮੰਤ। ਉਹਦੇ ਮਨ ਤੱਕ ਪਤਾ ਕੀ ਉਹਨੇ ਕਰਨਾ। ਇੱਕ ਵਾਰ ਦਾਸ ਨੇ ਇੱਥੇ ਬੇਨਤੀ ਕੀਤੀ, ਵਜੀਦਾ ਇਹ ਬੜਾ ਪਹੁੰਚਿਆ ਫਕੀਰ ਹੋਇਆ, ਵੈਸੇ ਸੀ ਇਹ ਪਹਿਲਾਂ ਫੌਜ ਵਿੱਚ ਜਰਨੈਲ ਸੀ। ਚਲੋ ਇਹਨੇ ਵਜੀਦੇ ਨੇ ਫਿਰ ਦੋਹੜੇ ਲਿਖੇ। ਉਸ ਦੋਹੜੇ ਵਿੱਚ ਦੋ ਕੁ ਦੋਹੜੇ ਦਾਸ ਸੁਣਾਉਂਦਾ ਹੁੰਦਾ ਅਕਸਰ। ਉਹਦੇ ਮਨ ਦਾ ਕੀ ਪਤਾ ਉਹਨੇ ਕੀ ਕਿੱਧਰ ਤੋਰ ਦੇਣਾ। ਉਹਦਾ ਇੱਕ ਦੋਹੜਾ ਹੈ ਕਿ ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ, ਅੱਤ ਦਾ ਮਹਾਂ ਮੂਰਖ ਬੰਦਾ, ਸਕੂਲ ਦਾ ਮੂੰਹ ਨਹੀਂ ਵੇਖਿਆ, ਉਹ ਘੁੰਮਦਾ ਪਿਆ, ਪਾਤਸ਼ਾਹੀ ਕਰਦਾ ਪਿਆ, ਪੜ੍ਹਿਆ ਲਿਖਿਆ ਵਿਚਾਰਾ ਉਹਨੂੰ ਸਲੂਟ ਪਿਆ ਮਾਰਦਾ। ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ, ਪੰਡਿਤ ਪੈਰ ਪਿਆਦੇ ਪਾਟੇ ਜੋੜਿਆਂ। ਮੂਰਖ ਕੋਲ ਕੱਪੜਿਆਂ ਦੀ ਗਿਣਤੀ ਕੋਈ ਨਹੀਂ ਹੁੰਦੀ ਪਈ, ਤੇ ਵਿਦਵਾਨ ਬੰਦਾ ਸੋਚਦਾ ਸਿਆਲ ਆ ਗਿਆ, ਕੋਈ ਜਾਕਟ ਹੀ ਲੈ ਦੇ। ਇਸ ਤੇ ਵਿਚਾਰੇ ਸੋਚਦੇ ਆ ਨਾ, ਉਹ ਕੰਬਲ ਲੱਭਦਾ ਫਿਰਦਾ। ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ, ਪੰਡਤ ਪੈਰ ਪਿਆਦੇ ਪਾਟੇ ਜੋੜਿਆਂ, ਕਰਨ ਸੁਘੜ ਮਜੂਰੀ, ਸੁਘੜ ਦਾ ਅਰਥ ਚੰਗੇ। ਮੂਰਖ ਦੇ ਜਾਏ ਘਰ ਵਜੀਦਿਆ, ਕੌਣ ਕਹਿ ਸਾਹਿਬ ਨੂੰ ਇੰਜ ਨਹੀਂ ਤਾਂ ਇੰਜ ਕਰ। ਕਿਸੇ ਕਹਿ ਦੇਣਾ ਵੀ ਪਲਟ ਦੇ। ਅਗਲਾ ਉਹ ਲਿਖਦਾ, ਗਊਆਂ ਦਿੰਦਾ ਘਾਹ ਮਲੀਦਾਂ ਕੁੱਤਿਆਂ। ਜਿਨ੍ਹਾਂ ਕੁੱਤਿਆਂ ਨੇ ਭੌਂਕਣਾ ਉਹਨਾਂ ਨੂੰ ਲੋਕ ਮਲਾਈਆਂ ਪਾਉਂਦੇ ਪਏ। ਉਹ ਕਹਿੰਦਾ ਰੱਬਾ ਜਿਹਨੇ ਭੌਂਕਣਾ ਉਹਨੂੰ ਲੋਕ ਕੁੱਛੜ ਚੁੱਕ ਕੇ ਮਲਾਈਆਂ ਖਵਾਉਂਦੇ ਨੇ, ਜਿਸ ਗਾਂ ਨੇ ਅੰਮ੍ਰਿਤ ਵਰਗਾ ਦੁੱਧ ਦੇਣਾ ਨੂੰ ਕਿੱਲੇ ਨਾਲ ਬੰਨ੍ਹ ਕੇ ਸੁੱਕੀ ਤੂੜੀ ਪਾਈ ਜਾਂਦੇ। ਭੌਂਕਣ ਵਾਲਾ ਦੁੱਧ ਖੀ ਰਿਹਾ। ਗਊਆਂ ਦਿੰਦਾ ਘਾਹ ਮਲੀਦਾਂ ਕੁੱਤਿਆਂ, ਜਾਗਦਿਆਂ ਦੀ ਖੋਹ ਕੇ ਦਿੰਦਾ ਸੁੱਤਿਆਂ। ਮਹਾਰਾਜ ਕਹਿੰਦੇ ਨੇ ਮੈਂ ਇਹ ਤਾਂ ਬਾਹਰ ਦੇ ਉਦਾਹਰਨ ਲੈ ਲਈ ਵੀ ਤੇਰੇ ਮਨ ਦਾ ਪਤਾ ਤੂੰ ਕੀ ਕਰ ਦੇਣਾ। ਗਊਆਂ ਦਿੰਦਾ ਘਾਹ ਮਲੀਦਾਂ ਕੁੱਤਿਆਂ, ਜਾਗਦਿਆਂ ਦੀ ਖੋਹ ਕੇ ਦਿੰਦਾ ਸੁੱਤਿਆਂ, ਚੌਂ ਕੁੰਡੀ ਹੈ ਪਾਣੀ ਥਲ ਸਰਬ ਸਰ ਵਿਜੀਦਿਆ, ਕੌਣ ਕਹੇ ਸਾਹਿਬ ਨੂੰ ਇੰਜ ਨਹੀਂ ਤਾਂ ਇੰਜ ਕਰ। ਉਹਦੇ ਮੰਤਰ ਦਾ ਕੀ ਪਤਾ। ਸੱਚ ਹੈ, ਅਸੀਂ ਬਹੁਤ ਕੁਝ ਸੋਚਦੇ ਹਾਂ ਵੀ ਆਹ ਹੋ ਜਾਣਾ, ਬੱਚਾ ਜਵਾਨ ਹੋ ਗਿਆ, ਹੁਣ ਆਹ ਹੋ ਗਿਆ, ਮੈਂ ਸਭ ਕੁਝ ਸੈੱਟ ਹੋ ਜਾਣਾ। ਕਿ ਰੱਬ ਦਾ ਕੋਈ ਪਤਾ ਨਹੀਂ। ਕਈ ਵਾਰੀ ਜਿਹੜਾ ਸੈੱਟ ਕਰਦਾ ਬੱਚਾ ਉਹਦੀ ਅਰਥੀ ਬਾਪੂ ਨੂੰ ਚੁੱਕਣੀ ਪੈ ਜਾਂਦੀ। ਉਹਦੇ ਮੰਤ ਦਾ ਪਤਾ ਨਹੀਂ। ਗੁਰੂ ਸਾਹਿਬ ਕਹਿੰਦੇ ਨਹੀਂ ਤੂੰ ਬੇਅੰਤ ਹੈ। ਅੰਤ ਨਾ ਜਾਪੈ ਕਿਆ ਮਨ ਮੰਤ, ਤੇਰੇ ਮਨ ਚ ਕੀ ਹੈ, ਤੂੰ ਨਹੀਂ ਕਿਸੇ ਨੂੰ ਭੇਦ ਦਿੰਦਾ। ਮਹਾਰਾਜ ਕਹਿੰਦੇ ਅੰਤ ਨਾ ਜਾਪੈ, ਇਹਨੂੰ ਪੱਪੇ ਨੂੰ ਪਲੀਜ਼ ਦਲਾਵਾਂ ਬੋਲਣੀਆਂ ਨੇ, ਲਾਂ ਨਹੀਂ ਬੋਲਣੀ। ਅੰਤ ਨਾ ਜਾਪੈ, ਨਹੀਂ ਜਾਪ ਸਕਦੇ, ਨਹੀਂ ਜਾਣ ਸਕਦੇ। ਕੀਤਾ ਆਕਾਰ, ਆਕਾਰ ਨਹੀਂ, ਕੰਨਾ ਹੈ ਐੜੇ ਨੂੰ। ਅੰਤ ਨਾ ਜਾਪੈ ਕੀਤਾ ਆਕਾਰ, ਜੋ ਆਕਾਰ ਤੁਸੀਂ ਬਣਾ ਦਿੱਤਾ ਇਸ ਆਕਾਰ ਦਾ ਵੀ ਅੰਤ ਕੋਈ ਨਹੀਂ। ਹੁਣ ਇਹਦਾ ਕੋਈ ਅੰਤ ਹੈਗਾ?
ਵੇਖੋ, ਮੇਰੀ ਬੇਨਤੀ ਹੈ, ਦੂਜੀ ਗੱਲ ਨਾ ਕਰੋ, ਬੰਦੇ ਦੀ ਕਰ ਲਓ। ਚੰਗਾ ਤੰਦਰੁਸਤ ਬੰਦਾ ਇੱਕ ਸਾਲ 'ਚ 6 ਲੱਖ ਗੈਲਨ ਉਹਦਾ ਹਾਰਟ ਖੂਨ ਪੰਪ ਕਰਦਾ ਤੰਦਰੁਸਤ ਬੰਦੇ ਦਾ। ਇੰਨਾ ਖੂਨ ਜਿਹੜਾ ਉਹ ਕਿਡਨੀਆਂ ਸਾਫ਼ ਕਰਦੀਆਂ ਨੇ। ਬਾਈਪਾਸ ਸਰਜਰੀ ਹੁਣ ਬੰਦਾ ਕਰਦਾ ਪਿਆ ਤੇ ਪਿੰਨੀ ਵਿੱਚ ਰੱਬ ਨੇ ਨਾੜ ਪਹਿਲਾਂ ਹੀ ਰੱਖ ਦਿੱਤੀ, ਜਦੋਂ ਪਤਾ ਵੀ ਨਹੀਂ ਸੀ ਸਰਜਰੀ ਹੋਣੀ। ਤੇਰੀ ਤੇ ਬਾਡੀ ਦਾ ਮਹਾਰਾਜ ਕੋਈ ਨੇ ਅੰਤ ਕੋਈ ਨਹੀਂ, ਜੋ ਕੋਈ ਤੂੰ ਬਣਾਇਆ ਪਿਆ, ਤੇਰਾ ਅੰਤ ਕਿੰਨੇ ਪਾਣਾ? ਇਹ ਬੰਦੇ ਦਾ ਆਕਾਰ ਹੈ ਤੇ ਜੋ ਤੁਸੀਂ ਇਹਨਾਂ ਬ੍ਰਹਮੰਡ ਖੰਡ ਸਾਜੇ, ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਤੇਰਾ ਕਿਸੇ ਪਾਰ ਵਾਲਾ ਬਣੇ ਨਹੀਂ ਜਾਣਿਆ, ਕੋਈ ਨਹੀਂ ਤੇਰਾ ਅੰਤ। ਅੰਤ ਨਾ ਜਾਪੈ ਪਾਰਾਵਾਰ। ਪਰ ਉਂਝ ਗੁਰੂ ਜੀ ਕਹਿੰਦੇ ਆ, ਇਹ ਵੀ ਤੇਰੀ ਖੇਡ ਏ, ਇੱਥੇ ਬੜੇ ਤਰਲੋ ਮੱਛੀ ਹੋ ਕੇ ਤੁਰ ਗਿਆ ਵੀ ਮੈਂ ਅੰਤ ਪਾ ਜਾਣਾ। ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਗੁਰਮੁਖੋ, ਅੰਤ ਕਾਰਨ, ਕੱਕੇ ਨੂੰ ਕੰਨਾ, ਅੰਤ ਕਾਰਨ, ਅੰਤ ਪਾਉਣ ਲਈ ਸਿਹਾਰੀ ਹੈ। ਅੰਤ ਕਾਰਨ ਕੇਤੇ ਬਿਲ ਲਾਹੇ, ਬਿਲ ਲਾਹੇ ਦਾ ਅਰਥ ਹੁੰਦਾ ਵਿਲਕਣਾ, ਤਰਲੇ ਲੈਣੇ, ਤਰਲੋ ਮੱਛੀ ਮੈਂ ਸ਼ਬਦ ਵਰਤੇ। ਅੰਤ ਪਾਉਣ ਲਈ ਪਤਾ ਨਹੀਂ ਲੋਕ ਤਰਲੇ ਮੱਛੀ ਹੋਏ ਬੈਠੇ ਨੇ, ਪਰ ਮਹਾਰਾਜ ਕਹਿੰਦੇ ਤਾ ਕੇ ਅੰਤ ਨਾ ਪਾਏ ਜਾਹੇ। ਇੱਥੇ ਖਾਹਾ ਬੋਲਣਾ, ਈੜੀ ਨੂੰ ਸਿਹਾਰੀ ਨਹੀਂ, ਜਾਏ ਨਹੀਂ। ਮੇਰੀ ਬੇਨਤੀ ਅਕਸਰ ਸੁਣਨ ਚ ਪਾਠ ਹੁੰਦਾ, ਮੈਂ ਕਿਸੇ ਦੇ ਨੁਕਸ ਨਹੀਂ ਕੱਢ ਰਿਹਾ ਗੁਰਮੁਖੋ, ਸਿਰਫ ਇੰਨੀ ਕੁ ਜੀ ਬਾਬਾ ਜੀ ਤੁਸੀਂ ਸੇਵਾ ਲਾਈਏ, ਇਮਾਨਦਾਰੀ ਨਾਲ ਸੇਵਾ ਕਰ ਸਕਾ ਜਿੰਨੀ ਸਮਝ ਪਏ। ਗੁਰੂ ਜੀ ਕਹਿੰਦੇ ਆ ਤਾਂ ਕਿ ਅੰਤ ਨਾ ਪਾਏ ਜਾਹੇ, ਉਸ ਦੇ ਅੰਤ ਪਾਇਆ ਹੀ ਨਹੀਂ ਜਾ ਸਕਦਾ। ਗੁਰੂ ਜੀ ਕਹਿੰਦੇ ਨੇ ਇਹੋ ਅੰਤ ਨਾ ਜਾਣੈ ਕੋਏ, ਇਸ ਅੰਤ ਦੀ ਖੇਡ ਨੂੰ ਕੋਈ ਨਹੀਂ ਜਾਣਦਾ, ਕਿਸੇ ਨੂੰ ਸਮਝ ਨਹੀਂ। ਪਰ ਮਹਾਰਾਜ ਇਹ ਫਿਰ ਜੋ ਕੁਝ ਅਸੀਂ ਗੁਰਦੁਆਰਿਆਂ 'ਚ ਕਹਿ ਰਹੇ ਹਾਂ, ਸਾਰੇ ਕਹਿ ਰਹੇ ਹਾਂ ਵਾਹਿਗੁਰੂ ਵਾਹਿਗੁਰੂ ਕਰੋ, ਵੱਡਾ ਰੱਬ ਰੱਬ ਕਹੋ। ਗੁਰੂ ਜੀ ਕਹਿੰਦੇ ਆ ਇਹ ਇਸ ਕਰਕੇ ਕਹਿੰਦੇ ਆ ਬਹੁਤਾ ਕਹੀਐ ਬਹੁਤਾ, ਫਿਰ ਬੇਨਤੀ ਬਹੁਤਾ, ਇਹ ਅੱਗੇ ਵੀ ਆਉਣਾ, ਬਹੁਤਾ ਕਰਮ ਲਿਖ। ਹਾਏ ਨੂੰ ਔਂਕੜ ਲੱਗੀ ਹੈ, ਅਕਸਰ ਸਾਡੇ ਬੰਦੇ ਪਾਠ ਕਰਦੇ ਬਹੁਤਾ, ਹਾ ਵਿੱਚੋਂ ਖੜਕਾ ਦਿੰਦੇ ਆ। ਇੱਥੇ ਖਾਹੇ ਨੂੰ ਔਂਕੜ ਹੈ, ਬਹੁਤਾ ਜ਼ਿਆਦਾ ਜ਼ਿਆਦਾ, ਬਹੁਤਾ ਕਹੀਐ, ਉਹਨੂੰ ਜਿੰਨਾ ਜ਼ਿਆਦਾ ਕਹਾਂਗੇ, ਜਿੰਨਾ ਵੱਡਾ ਕਹਾਂਗੇ। ਤੇ ਮਹਾਰਾਜ ਕਹਿੰਦੇ ਨੇ ਬਹੁਤਾ ਹੋਏ, ਤੂੰ ਕਹਿ ਵੀ ਇੰਨਾ ਕੁ ਮੈਂ ਜਪ ਲਿਆ ਤੇ ਹੁਣ ਅੰਤ ਪੈ ਗਿਆ। ਮਹਾਰਾਜ ਕਹਿੰਦੇ ਜਿੰਨਾ ਕੁ ਕਹਿਣਾ ਉਹ ਫਿਰ ਕਹਿਣ ਤੋਂ ਬਿਨਾਂ ਰਹਿ ਜਾਣਾ। ਇਸ ਕਰਕੇ ਤੂੰ ਅੰਤ ਵੱਲ ਨਾ ਪਾਓ, ਜਿੰਨਾ ਕਹੇਂਗਾ ਉਸ ਤੋਂ ਅੱਗੇ ਕਹੇ, ਉਸ ਤੋਂ ਅੱਗੇ। ਜਿਹਨੂੰ ਗੁਰੂ ਸਾਹਿਬ ਕਹਿੰਦੇ ਆ ਕਿ ਪਰਮਾਤਮਾ ਤਬ ਸਰਬ ਨਾਮ ਕਥੈ ਕਵਨ ਕਰਮ ਨਾਮ ਬਰਨਤ ਸਮਾਤੋਂ ਪਹਿਲਾਂ ਕਹਿੰਦੇ ਆ ਪਰਮੇਸ਼ਵਰ ਨੇਤ ਨੇਤ ਬਣ ਤ੍ਰਿਣ ਕਹਿਤ ਨੇਤ, ਸੰਸਕ੍ਰਿਤ ਨਾ ਇਤੀ, ਜੋ ਮੈਂ ਬੋਲ ਚੁੱਕਾ ਤੂੰ ਇਸ ਤੋਂ ਅੱਗੇ ਹੈ, ਤੂੰ ਇੰਨਾ ਨਹੀਂ।
ਹਜ਼ੂਰ ਇੱਥੇ ਬਖਸ਼ਿਸ਼ ਕਰ ਰਿਹਾ ਕਿ ਤਾਂ ਕੇ ਅੰਤ ਨ ਪਾਏ ਜਾਹੇ, ਇਹੋ ਅੰਤ ਨ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਉਹਨੂੰ ਜਿੰਨਾ ਕਹੋਗੇ ਉਸ ਤੋਂ ਅੱਗੇ। ਵੱਡਾ ਸਾਹਿਬ। ਫਿਰ ਮੇਰੀ ਬੇਨਤੀ ਇੱਥੇ ਥੋੜਾ ਜਿਹਾ ਸੱਸੇ ਨੂੰ ਕੰਨਾ ਤੇ ਹਾਹੇ ਨੂੰ ਸਿਹਾਰੀ ਬੁਲਾਣੀ ਹੈ, ਸਾਹਿਬ ਨਹੀਂ ਕਹਿਣਾ, ਸਾਹਿਬ, ਹਾਹੇ ਨੂੰ ਸਿਹਾਰੀ ਹੈ। ਸਾਹਿਬ ਦਾ ਅਰਥ ਹੈ ਮਾਲਕ, ਮੇਰਾ ਮਾਲਕ ਵੱਡਾ ਹੈ, ਵੱਡਾ ਸਾਹਿਬ ਉੱਚਾ ਥਾਂ, ਉਹਦਾ ਥਾਂ ਵੀ ਬੜਾ ਉੱਚਾ ਹੈ। ਹੁਣ ਇੱਕ ਤਾਂ ਚਲੋ ਬਾਹਰ ਮੁਖੀ ਕਹਿਣਾ ਜੀ ਉਤਲੇ, ਜਿਵੇਂ ਸਮਾਂ ਇਸਲਾਮ ਕਹਿੰਦਾ ਸੱਤਵੇਂ ਅਸਮਾਨ 'ਚ, ਤੇ ਸੱਚੀ ਮੁੱਚੀ ਉਹ ਦਸਮ ਵਾਲਾ ਥਾਂ ਵੀ ਬੜਾ ਉੱਚਾ ਹੈ। ਉੱਥੇ ਹੰਗਤਾ ਦਾ ਅਰਥ ਉੱਚਾ ਨਹੀਂ, ਨਹੀਂ ਜਾਇਆ ਜਾ ਸਕਦਾ ਉੱਥੇ ਛੇਤੀ। ਵੱਡਾ ਸਾਹਿਬ ਉੱਚਾ ਥਾਂ। ਹੁਣ ਇੱਕ ਸਵਾਲ ਸਾਡੇ ਮਨ 'ਚ ਆਉਣਾ ਸੀ ਵੀ ਇਹ ਕਿਉਂ ਵਾਰ-ਵਾਰ, ਜੇ ਅੰਤ ਹੀ ਨਹੀਂ ਤੇ ਫਿਰ ਕਿਉਂ ਇੱਧਰ ਜੋੜਿਆ ਸਾਰੇ? ਕੀ ਉਸ ਬੇਅੰਤ, ਉਸ ਉੱਚੇ ਤੱਕ ਕੋਈ ਚੀਜ਼ ਪਹੁੰਚ ਸਕਦੀ ਹੈ? ਮਹਾਰਾਜ ਕਹਿੰਦੇ ਪਹੁੰਚ ਸਕਦੀ। ਕੀ? ਉੱਚੇ ਉੱਪਰ ਉੱਚਾ ਨਾਉ, ਉਸ ਉੱਚੇ ਤੋਂ ਉੱਚਾ ਉਹਦਾ ਨਾਮ ਹੈ, ਜਿਹੜਾ ਨਾਮ ਨਾਲ ਜੁੜੇਗਾ ਉੱਚੇ ਤੱਕ ਜ਼ਰੂਰ ਪਹੁੰਚੇਗਾ। ਫਿਰ ਬੇਨਤੀ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਉਸ ਉੱਚੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਉੱਚਾ ਹੈ ਨਾਮ। ਸੱਚ ਇਹ ਵੇ ਕੋਈ ਸਿਆਣਪ, ਕੋਈ ਅਕਲ, ਕੋਈ ਚਲਾਕੀ ਰੱਬ ਨੂੰ ਪਿੱਛੇ ਨਹੀਂ ਲਿਆ ਸਕਦੀ, ਸਿਮਰਨ ਕਰਨ ਵਾਲੇ ਦੇ ਪਿੱਛੇ ਪਿੱਛੇ ਤੁਰਿਆ ਫਿਰਦਾ। ਮਹਾਰਾਜ ਕਹਿੰਦੇ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜੈ ਜੈ ਕਾਜ ਕਿਰਤ ਸੇਵਕ ਕੀ ਤਾਂ ਤਾਂ ਉਠਤਾਵੈ। ਨਾਮ ਸਭ ਤੋਂ ਉੱਚਾ, ਨਾਮ ਤੁਲ ਕਛ ਅਵਰ ਨਾ ਹੋਏ, ਕੋਈ ਚੀਜ਼ ਨਾਮ ਦੇ ਤੁਲ ਨਹੀਂ। ਫਿਰ ਮੈਂ ਬੇਨਤੀ ਕਰਾਂ, ਜਿੱਥੇ ਨਾਮ ਹੋਵੇਗਾ ਨਾਮੀ ਨੂੰ ਹਰ ਹਾਲਤ ਵਿੱਚ ਪਹੁੰਚਣਾ ਹੀ ਪੈਂਦਾ। ਫਿਰ ਬੇਨਤੀ, ਨਾਮੀ ਦਾ ਅਰਥ ਜਿਹਦਾ ਨਾਮ ਲਿਆ ਜਾ ਰਿਹਾ, ਨਾਮ ਉੱਚਾ ਹੈ। ਵੱਡਾ ਸਾਹਿਬ ਉੱਚਾ ਥਾਂ, ਉੱਚੇ ਉੱਪਰ ਉੱਚਾ ਨਾਉ। ਅੱਗੇ ਫਿਰ ਕਹਿ ਦਿੱਤਾ ਏਵਡ ਉੱਚਾ, ਜਿੱਡਾ ਉੱਚਾ ਰੱਬ ਹੈ, ਏਵਡ ਉੱਚਾ ਹੋਵੇ ਕੋਏ, ਕੋਈ ਐਡਾ ਵੱਡਾ ਉੱਚਾ ਹੋਵੇ ਜਿੰਨੇ ਵੱਡੇ ਉੱਚੇ ਪਰਮੇਸ਼ਵਰ ਜੀ ਨੇ। ਮਹਾਰਾਜ ਕਹਿੰਦੇ ਤਿਸ ਉੱਚੇ, ਇੱਥੇ ਚੱਚੇ ਨੂੰ ਸਿਰਫ ਇੱਕ ਲਾਂਖ ਹੈ, ਤਿਸ ਉੱਚੇ ਕੋ, ਜਿਹੜਾ ਪਰਮੇਸ਼ਵਰ ਉੱਚਾ ਹੈ, ਮੈਂ ਪੇਖਿਓ ਰੀ ਮੋਹਨ ਸਭ ਤੇ ਉੱਚਾ। ਮਹਾਰਾਜ ਕਹਿੰਦੇ ਆ ਤਿਸ ਉੱਚੇ ਕੋ ਜਾਣੈ ਸੋਏ, ਐਡਾ ਕੋਈ ਉੱਚਾ ਹੋਵੇ ਤੇ ਉਸ ਉੱਚੇ ਨੂੰ ਜਾਣੇ। ਫਿਰ ਮਨ ਚ ਆਵੇਗਾ ਇਹਦਾ ਮਤਲਬ ਬਾਬਾ ਜੀ ਕਹਿ ਰਹੇ ਨੇ ਵੀ ਕੋਈ ਉੱਚਾ ਹੋ ਕੇ ਪਾ ਸਕਦਾ। ਫਿਰ ਨਿਮਰਤਾ ਚ ਲੈ ਸਾਡੀ ਸੁਰਤ ਨੂੰ, ਜੇਵਡ ਆਪ ਜਾਣੈ ਆਪ ਆਪ, ਉਹ ਇਸ ਗੱਲ ਨੂੰ ਵੀ ਆਪ ਹੀ ਜਾਣਦਾ ਹੈ। ਜੇਵਡ ਆਪ ਜਾਣੈ ਆਪ ਆਪ। ਸਤਿਗੁਰੂ ਜੀ, ਆਪ ਜੀ ਹੁਣ ਵਿੱਚੇ ਤਾਂ ਕਹਿ ਕੇ ਆਏ ਉੱਚੇ ਉੱਪਰ ਉੱਚਾ ਨਾਉ, ਇਹ ਨਾਮ ਦੀ ਕਿਰਪਾ ਕਿਵੇਂ ਵਰਦੀ, ਨਾਮ ਕਿਵੇਂ ਵਰਦਾ ਹੈ? ਮਹਾਰਾਜ ਕਹਿੰਦੇ ਨਾਨਕ ਨਦਰੀ ਕਰਮੀ ਦਾਤ। ਉਹ ਉੱਚਾ ਹੈ, ਉਸ ਦਾ ਨਾਮ ਉਸ ਤੋਂ ਉੱਚਾ ਹੈ, ਉਸ ਉੱਚੇ ਨੂੰ ਤਾਂ ਕੋਈ ਜਾਣੇ ਉਹਦੇ ਜਿੱਡਾ ਉੱਚਾ ਹੋਵੇ, ਪਰ ਫਿਰ ਵੀ ਨਹੀਂ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਗੁਰਮੁਖੋ ਤਿੰਨ ਸ਼ਬਦ ਚੇਤੇ ਰੱਖਿਓ। ਨਦਰ, ਮੈਂ ਕਿਹਾ ਸੀ ਫਾਰਸੀ ਚ ਨਜ਼ਰ ਹੈ, ਗੁਰਬਾਣੀ ਚ ਨਦਰ ਹੈ। ਕਰਮੀ, ਇੱਥੇ ਕਰਮੀ ਫਾਰਸੀ ਦੇ ਕਰਮ ਤੋਂ ਹੈ, ਉਂਝ ਸੰਸਕ੍ਰਿਤ ਵਿੱਚੋਂ ਵੀ ਕਰਮੀ ਕਰਮੀ ਹੋਏ ਵਿਚਾਰ, ਉੱਥੇ ਕਰਮ ਦਰ ਤੇ ਕੀਤੇ ਹੋਏ ਕੰਮ, ਆਉਣ ਵਾਲੇ ਦਿਨਾਂ ਚ ਆਉਣਾ ਸ਼ਲੋਕ। ਇੱਥੇ ਕਰਮ ਬਖਸ਼ਿਸ਼, ਕਰਮੀ ਬਖਸ਼ਿਸ਼। ਮਹਾਰਾਜ ਕਹਿੰਦੇ ਨੇ ਨਾਨਕ ਨਦਰੀ ਕਰਮੀ ਦਾਤ। ਇਹ ਨਾਮ ਘਾਲਣਾ ਨਹੀਂ ਕੇਵਲ, ਇਹ ਉਹਦੀ ਨਦਰ ਹੈ, ਇਹ ਉਹਦੀ ਬਖਸ਼ਿਸ਼ ਹੈ। ਤੇ ਚੇਤੇ ਰੱਖੋ, ਬਖਸ਼ਿਸ਼ ਨਾਲ ਦਾਤ ਮਿਲਦੀ ਹੁੰਦੀ ਹੈ, ਕਮਾਈ ਨਾਲ ਨਹੀਂ ਕੇਵਲ ਦਾਤ ਮਿਲਦੀ। ਅਗਲਾ ਲਫ਼ਜ਼ ਦਾਤ ਪਾ ਦਿੱਤਾ, ਇਹਦਾ ਮਤਲਬ ਕਿ ਸਿਮਰਨ ਭਜਨ ਬੰਦਗੀ ਏਵੜ ਉੱਚਾ ਵੀ ਜੇਕਰ ਹੁੰਦਾ ਹੈ ਕੋਈ, ਤੇ ਇਹਦਾ ਅਰਥ ਇਹ ਨਹੀਂ ਕਿ ਉਹਨੇ ਅੰਤ ਪਾ ਲਿਆ। ਅਸਲ 'ਚ ਨਾਮ ਉਹਦੀ ਬਖਸ਼ਿਸ਼ ਹੈ, ਨਾਮ ਉਹਦੀ ਨਜ਼ਰ ਹੈ। ਤੇ ਗੁਰਮੁਖੋ ਸੱਚ ਇਹ ਵੇ ਕਿ ਨਾਮ ਉਹਦੀ ਦਾਤ ਹੈ। ਕਮਾਈ ਹੈ ਦਾਤ, ਕਮਾਈਆਂ ਉਹਦੀ ਦਾਤ ਨੇ, ਪਰ ਕਮਾਈ ਨਾਲ ਦਾਤ ਨਹੀਂ ਕੇਵਲ ਮਿਲਦੀ। ਪਹਿਲਾਂ ਬਾਬੇ ਪਾਇਆ ਬਖਸ਼ਦਾਰ, ਪਹਿਲਾਂ ਬਖਸ਼ਿਸ਼ ਲਈ, ਪਿੱਛੋਂ ਦੇ ਫਿਰ ਘਾਲ ਕਮਾਈ। ਨਦਰ ਕਰੇ ਤਾਂ ਸਿਮਰਿਆ ਜਾਏ, ਤੇਰੀ ਨਦਰ ਹੋਵੇ ਤੇ ਜਪਾਂਗੇ ਨਾ। ਨਾਨਕ ਨਦਰੀ ਕਰਮੀ ਦਾਤ। ਤੇ ਦਾਤ ਦਾ ਅਰਥ ਹੁਜਤ ਤੇ ਆਲਸਪੁਣਾ ਵੀ ਨਹੀਂ, ਕੋਈ ਨਹੀਂ ਆਪੇ ਰੱਬ ਤੋਂ ਉੱਠ ਕੇ ਦਾਤ ਦੇ ਦੂਗਾ। ਇੱਕ ਬੰਦਾ ਦਾਤ ਦੀ ਜਾਚਨਾ ਕਰ ਰਿਹਾ ਹੈ। ਤੇ ਦੂਜੀ ਗੱਲ, ਮੈਂ ਉਦਣ ਆਪਾਂ ਪੜ੍ਹਿਆ ਸੀ ਜਿੱਦਣ ਆਇਆ ਸੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਗੁਰਦੇਵ ਜਦੋਂ ਪਾਕ ਪਟਨ ਗਏ ਤੇ ਬਾਬਾ ਫਰੀਦ ਸਾਹਿਬ ਦੇ ਅਸਥਾਨ ਤੇ ਅੰਮ੍ਰਿਤ ਵੇਲੇ ਇੱਕ ਉਹਨਾਂ ਦਾ ਮੁਰੀਦ ਗਾ ਰਿਹਾ ਸੀ ਕਿ ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੈ ਨਾ ਭਾਉ, ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾਂ ਮਿਲਨ ਕੁਆਓ। ਤੇ ਨਾਲ ਪੜ੍ਹ ਰਿਹਾ ਸੀ ਪਹਿਲੇ ਪੈਰੈ ਫੁੱਲੜਾ ਫਲ ਪੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਉੱਥੇ ਬਾਬਾ ਜੀ ਨੇ ਕਿਹਾ ਦਾਤ ਹੈ, ਜਾਗਦਿਆਂ ਨੂੰ ਮਿਲਦੀ ਏ, ਤੇ ਨਾਲ ਬਖਸ਼ਿਸ਼ ਕੀਤੀ ਉਹਨੇ, ਦਾਤਾਂ ਕਮਾਈ ਨਾਲ ਨਹੀਂ ਮਿਲਦੀਆਂ। ਇਸ ਦਾਤ ਲਫ਼ਜ਼ ਦੇ ਅਰਥ ਗੁਰੂ ਜੀ ਕਰਦੇ ਆ, ਦਾਤੀ ਸਾਹਿਬ ਸੰਦੀਆਂ, ਨਾਨਕ ਨਦਰੀ ਕਰਮੀ ਦਾਤ, ਇਹ ਸਾਹਿਬ ਦੇ ਹੱਥ 'ਚ ਹੈ। ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗਨ ਦੇ ਨਾਲ ਲੈਣ ਇੱਕ ਸੁੱਤਿਆਂ ਦੇ ਉਠਾਲ। ਉਸ ਦੀ ਬਖਸ਼ਿਸ਼ ਸਮਾਪਤੀ ਤੇ ਕਿ ਦਾਤ ਹੀ ਰੰਗ ਲੈ ਕੇ ਆਉਂਦੀ ਹੈ। ਦਾਤ ਜੋਤ ਖਸਮੈ ਵਡਿਆਈ, ਇਹ ਖਸਮ ਦੀ ਵਡਿਆਈ ਹੈ, ਫਿਰ ਵੀ ਝੋਲੀ ਅੱਡ ਕੇ ਨਦਰ ਮੰਗਣੀ ਹੈ, ਦਾਤ ਮੰਗਣੀ ਹੈ। ਇਹ ਸਾਡੇ ਕੰਮ ਵੀ ਤਾਂ ਫਲੀਭੂਤ ਹੋਣਗੇ ਜੇ ਇਹਦੀ ਨਦਰ ਹੋ ਜਾਏਗੀ ਤਾਂ, ਨਦਰ ਤੋਂ ਬਿਨਾ ਨਹੀਂ। ਇਸੇ ਨੂੰ ਗੁਰੂ ਅਮਰਦਾਸ ਜੀ ਨੇ ਕਿਹਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਪਰ ਅੱਗੇ ਨਾਨਕ ਨਦਰੀ ਕਰਮੀ ਦਾਤ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ। ਇਸੇ ਬਚਨ ਨੂੰ ਅਖੀਰ ਤੇ ਸੱਤ ਗੁਣ ਦੱਸ ਕੇ ਜਦ ਅਖੀਰਲੀ ਪੌੜੀ ਆਉਣੀ ਹੈ, ਜਤ ਪਹਾਰਾ ਧੀਰਜ ਸੁਨਿਆਰ, ਅਹਿਰਨ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪ ਤਾਓ, ਭਾਂਡਾ ਭਾਓ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਪਰ ਸਭ ਕੁਝ ਤਾਂ ਹੋਣਾ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ।